ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਬੱਲੋ ਪਹੁੰਚੇ ਹਾਂ ਜੀ, ਗੱਲਬਾਤ ਕਰਾਵਾਂਗੇ। ਇੱਕ ਆਪਾਂ ਸੂਈ ਸਵਾਈ ਝੋਟੀ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ, ਤੇ ਕਦੋਂ ਸੂਈ ਆ ਤੇ ਕਿੰਨਾ ਦੁੱਧ ਬਾਅਦ ਕੱਢੂਗੀ, ਸਾਰਾ ਕੁਝ ਬਾਈ ਤੋਂ ਪੁੱਛ ਕੇ ਦੱਸਾਂਗੇ। ਤੇ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰੇ ਸੁਖਵਿੰਦਰ?
ਵਧੀਆ, ਠੀਕ ਠਾਕ ਜੀ।
ਠੀਕ ਠਾਕ ਹੋ ਵੀਰੇ?
ਹਾਂਜੀ ਹਾਂਜੀ।
ਤੇ ਪਹਿਲਾਂ ਤਾਂ ਆਪਣਾ ਐਡਰੈਸ ਬੋਲੋ।
ਨਾਮ ਸੁਖਵਿੰਦਰ ਸਿੰਘ ਜੀ, ਪਿੰਡ ਬੱਲੋ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਡ।
ਹੂੰ ਹੂੰ ਠੀਕ ਆ, ਨੇੜੇ ਤੇੜੇ।
ਚੌ ਰਾੜਾ ਅਕਲ ਗਿਆ, ਤਪੇ ਦੇ ਕੜਾਈਲਾ ਕੜਾਈਲੀ ਪੈਂਦੇ ਆ, ਪਿੰਡ ਪੈਂਦੇ ਨੇ ਨੇੜੇ।
ਹੂੰ ਓਕੇ, ਰਾਮਪੁਰਾ ਮੰਡੀ ਵੀ ਨੇੜੇ ਆ, ਪਸ਼ੂ ਮੰਡੀ ਜਿਹੜੀ।
ਹਾਂਜੀ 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 ਹਾਂਜੀ
ਤੇ ਵੀਰੇ ਅੱਜ ਜਿਹੜੀ ਆਪਾਂ ਝੋਟੀ ਦੇਖੀ ਨੇ ਸਕਰੀਨ ਤੇ ਹਨਾ, ਕਿਹੜਾ ਸੂਆ ਇਹ, ਕਦੋਂ ਸੂਈ ਆ?
ਹਾਂਜੀ ਹਾਂਜੀ। ਇਹ ਤੀਜਾ ਸੂਆ ਸੂੰਦੀ ਹੈ ਬਾਈ। ਇਹ ਰਾਤ ਹੀ ਸੂਈ ਹੈ ਬਾਈ ਦਸ ਕੁ ਵਜੇ।
ਹਾਂ, ਉਹ ਜੇਰ ਇੱਥੇ ਲਿਆਇਓ ਚੰਗਾ, ਜਾ ਕੇ ਦਿਖਾ ਦਿਆਂਗੇ।
ਹਾਂਜੀ।
ਤੇ ਰਾਤ ਸੂਈ ਆ, ਕਿੰਨਾ ਬੋਲਾ ਕੱਢਿਆ?
ਬੋਲਾ ਤਾਂ ਤਿੰਨ ਕੁ ਕਿਲੋ ਚੋਲੇ ਬਾਈ ਬੱਚੇ ਨੂੰ ਚੰਗਾ ਕੇ।
ਤਿੰਨ ਕਿਲੋ ਬੋਲਾ ਕੱਢਿਆ। ਤੇ ਦੂਜੇ ਸੂਏ ਦਾ ਕੀ ਰਿਕਾਰਡ ਦੱਸਿਆ ਵਾ ਬਾਈ?
ਹਾਂਜੀ ਹਾਂਜੀ। ਦੂਜੇ ਸੂਏ ਬਾਈ ਅਗਲੇ ਨੇ ਬਾਰਾਂ ਤੇਰਾਂ ਕਿਲੋ ਦੁੱਧ ਦੱਸਿਆ ਜੀ।
ਬਾਰਾਂ ਤੋਂ ਤੇਰਾਂ ਕਿਲੋ ਦੁੱਧ ਦਾ ਦੱਸਿਆ ਵਾ।
ਹਾਂਜੀ ਹਾਂਜੀ।
ਤੇ ਐਤਕੀ ਆਪਾਂ ਕੀ ਕਹਿ ਕੇ ਦੇਵਾਂਗੇ?
ਐਤਕੀ ਚੌਦਾਂ ਕਿਲੋ ਤਾਂ ਮੈਂ ਦੁੱਧ ਦੇ ਹੀ ਦੇਣਾ ਜੀ।
ਇੱਧਰ ਰੱਖ ਦਿਓ ਇੱਥੇ। ਅੱਛਾ, ਚੌਦਾਂ ਕਿਲੋ। ਆਹ ਦੇਖੋ ਜੀ, ਪਹਿਲਾਂ ਜੇਰ ਦੇਖੋ, ਕੰਪਲੀਟ ਜੇਰ ਆ, ਬਾ ਕਰ ਦਿਓ ਪਰੇ।
ਹਾਂਜੀ ਹਾਂਜੀ
ਠੀਕ ਆ ਜੀ। ਤੇ ਚੌਦਾਂ ਕਿਲੋ ਹਨਾ, ਤੇ ਲੰਮਾ ਸਮਾਂ ਦੁੱਧ ਦਿੰਦੀ ਆ।
ਹਾਂਜੀ ਹਾਂਜੀ। ਵਧੀਆ ਦਿੰਦੇ ਜੀ, ਆਪ ਛੱਡਣੀ ਪੈਂਦੀ ਹੈ ਸੈਦੀ ਵਾਲੇ ਬੰਦੇ ਤੋਂ ਹੀ ਮੈਂ ਲਈ ਹੈ ਜੀ।
ਠੀਕ ਆ, ਠੀਕ ਆ ਜੀ।
ਹਾਂਜੀ।
ਤੇ ਹੁਣ ਬੋਲਾ ਕਿੰਨਾ ਕੱਢਿਆ ਜੀ ਫਿਰ?
ਤਿੰਨ ਕੁ ਕਿਲੋ ਕੱਢਿਆ ਸੀ ਜੀ।
ਤਿੰਨ ਕਿਲੋ। ਖੋਲੋ ਇਹਨੂੰ, ਤੋਰਾ ਤਾਰਾ ਕਰਾ ਕੇ ਚੈੱਕ। ਮਗਰ ਕੱਟਾ ਆ ਗਿਆ ਜੀ।
ਹਾਂਜੀ, ਮਗਰ ਕੱਟਾ ਜੀ।
ਤੇ ਥਣ ਥੁਣ ਬਹੁਤ ਕੰਮ ਦਾ ਲੱਗਿਆ ਹਨਾ ਵੀਰੇ?
ਹਾਂਜੀ ਹਾਂਜੀ। ਚੋਣ ਚਾਣ ਬਹੁਤ ਮੋਟਾ ਜੀ ਪੂਰਾ।
ਹੂੰ ਆਹ ਦੇਖੋ ਪੂਰਾ ਚੋਣ ਮੋਟਾ। ਤੇ ਬਾਕੀ ਦਾ ਦੁੱਧ ਇਹਨੇ ਦੇ ਦੇਣਾ। ਕਿੰਨਾ ਦੁੱਧ ਦੇ ਦੂਗੀ ਐਤਕੀ?
ਦੁੱਧ ਆਪਾਂ ਤਾਂ ਚੌਦਾਂ ਕਹਿੰਦੇ, ਦੇਣਾ ਤਾਂ ਵੱਧ ਮੈਂ।
ਓਕੇ ਜੀ, ਠੀਕ ਹੈ ਜੀ। ਤੇ
ਬਾਕੀ ਜਿਹੜੇ ਜਾਪਾ ਜਿਹਾ ਮੰਨੀ ਖੜੀ ਹੈ ਜੇ ਕਾਕੋ ਘੱਟ ਚੱਕੇ ਆ ਜੀ।
ਠੀਕ ਹੈ ਜੀ। ਆਹ ਦੇਖੋ ਜੀ, ਕੱਦ ਕਾਠ ਪੂਰਾ ਵਧੀਆ, ਤੇ ਬਾਕੀ ਦਾ ਬਰੀਕ ਪਿੰਡੇ ਦੀ ਤੇ ਬਰੀਕ ਕੁੰਬਲੇ ਦੀ।
ਹਾਂਜੀ ਹਾਂਜੀ
ਕਰੋ ਚੈੱਕ। ਰੇਟ ਵੀਡੀਓ ਦੇ ਵਿੱਚ ਹੀ ਹੋਊਗਾ, ਬਣੇ ਰਹੋ ਵੀਡੀਓ ਦੇ ਨਾਲ ਐਂਡ ਤਾਈਂ। ਆਹ ਦੇਖੋ ਜੀ, ਥਾਲੇ ਬੰਨੇ ਨੇੜੇ ਤੋਂ ਕਰੋ ਚੈੱਕ, ਮਾਰੋ ਫਿਰ ਧਾਰਾਂ ਦੀਆਂ, ਦੁੱਧ ਕਰਾਈਏ ਚੈੱਕ। ਆਹ ਦੇਖੋ ਜੀ, ਬੱਚਾ ਆਪਾਂ ਲਾਵਾਂਗੇ। ਟੀਕਾ ਕਿ ਇਹਨੇ ਬਹੁਤ ਵਧੀਆ ਭਰਾਇਆ ਸੀ ਨਾ, ਦੇ ਕੱਟਾ ਦਿੱਤਾ।
ਹਾਂਜੀ ਹਾਂਜੀ। ਜੇ ਕੱਟੀ ਦੇ ਦੀ ਬਾਈ ਫਿਰ ਤਾਂ ਕੀ ਅੰਤ ਨੇ।
ਹੂੰ ਆਹ ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ, ਆਪਾਂ ਲਾ ਲਿਆ ਤੇ ਬੰਨਤਾ। ਤੇ ਮੱਝ ਪਸਮਾਚ ਪੂਰੀ ਆ ਗਈ। ਠੀਕ ਹੈ ਜੀ। ਤੇ ਬਾਕੀ ਧਾਰਾਂ ਧੂਰਾਂ ਤੁਹਾਨੂੰ ਕਰਾਉਣੇ ਚੈੱਕ। ਕਰੋ ਜੀ ਚੈੱਕ। ਦੁੱਧ ਨੇ ਬਾਕੇ ਦੇ ਦੇਣਾ, ਕੋਈ ਕਹਿਣ ਦੀ ਗੱਲ ਨਹੀਂ ਹੈਗੀ। ਮਾਰੋ ਵੀਰੇ ਸੁਖੇ ਧਾਰਾਂ। ਆਹ ਦੇਖੋ ਜੀ, ਧਾਰ ਤਾਂ ਮੋਟੀ ਗੰਨੇ ਵਰਗੀ ਹੈ ਜੀ ਹਨਾ।
ਬਾਲੀ ਮੋਟੀ ਜੀ, ਪੋਲੀ ਬਾਲੀ ਨਜਾਇਜ਼ ਜੀ। ਬੰਦੇ ਵਿੱਚ ਪੋਲੀ ਦੀ ਮੰਗ ਕਰਦੇ ਹੁੰਦੇ ਜੀ, ਪੋਲੀ ਬਥੇਰੀ ਹੈ ਜੀ।
ਮਾਰ ਦਿਓ ਥੱਲੇ, ਥੱਲੇ ਹੀ ਮਾਰ ਦਿਓ ਬਸ। ਹੂੰ ਆਹ ਦੇਖੋ ਜੀ, ਧਾਰਾਂ ਦੇਖੋ ਤੁਸੀਂ, ਕਿਆ ਬਾਤ ਆ। ਇੱਧਰ ਨੂੰ ਹੋ ਮਾੜਾ ਜਿਹਾ। ਆਹ ਦੇਖੋ ਜੀ ਧਾਰਾਂ, ਕਰੋ ਜੀ ਚੈੱਕ।
ਨਾ ਕੋਈ ਛੱਟਾ ਨਾ ਭੂਰ ਛਰਲਾ ਜਮਾ ਨਹੀਂ ਜੀ।
ਤਿੰਨ ਮਿੰਟਾਂ 'ਚ ਬਾਲਟੀ ਭਰ ਦਿਆ ਕਰੂ ਹਨਾ ਵੀਰੇ।
ਹਾਂਜੀ ਹਾਂਜੀ।
ਤੇ ਨਾਲੇ ਕਰਮਾ ਇਹਦਾ ਇਹਨਾਂ ਨੇ ਬੌਲਾ ਬੂਲਾ ਵਧੀਆ ਕੱਢ ਲਿਆ, ਹੁਣ ਵੀ ਸੂਤ ਇੱਕ ਲੇਵਾ ਲਾਈ ਫਿਰਦੀ ਆ ਹਨਾ।
ਹਾਂਜੀ।
ਓਕੇ ਜੀ, ਬਾਹਲਾ ਕਾਹਨੂੰ ਡੋਲਣਾ। ਤੇ ਓਕੇ ਜੀ, ਠੀਕ ਆ ਜੀ।
ਪੋਲੀ ਬਹੁਤ ਨਜਾਇਜ਼ ਹੈ ਜੀ, ਵਿੱਚ ਪੋਲੀ ਦੀ ਮੰਗ ਕਰਦੇ ਹੁੰਦੇ ਬੰਦੇ। ਹਾਂਜੀ।
ਤੇ ਸੂਆ ਆ ਗਿਆ ਤੀਜਾ ਹਨਾ।
ਹਾਂਜੀ ਹਾਂਜੀ।
ਤੇ ਜੇਰ ਜੂਰ ਸਭ ਕੰਪਲੀਟ ਆ, ਹੁਣ ਸਾਰਾ ਕੁਝ ਮੁੱਕ ਗਿਆ, ਹੁਣ ਤਾਂ ਅਗਲੇ ਨੇ ਦੁੱਧ ਹੀ ਚੋਣਾ ਲਿਜਾ ਕੇ ਹਨਾ।
ਸਭ ਕੋ ਓਕੇ ਜੀ। ਹਾਂਜੀ ਹਾਂਜੀ ਹਾਂਜੀ।
ਤੇ ਫਿਰ ਪੈਸੇ ਕਿੰਨੇ ਲੈਣੇ ਆ ਇਹਦੇ ਜਮਾ ਜਾਇਜ਼?
ਪੈਸੇ ਦੇ ਜਾਇਜ਼ ਬਸ ਇੱਕ ਪੱਚੀ ਹੀ ਲੈਣਾ ਜੀ, ਮਾੜਾ ਮੋਟਾ ਬੰਦਾ ਚੱਲ ਕੇ ਉਹ ਮਾਨਤਾ ਨਹੀਂ ਹੋਊ ਜੀ।
ਮਾਨ ਉਹ ਤਾਂ ਕਰਨਾ ਹੀ ਪੈਂਦਾ ਗਾ, ਕਿਉਂਕਿ ਐ ਲਕੀਰ ਤੇ ਤਾਂ ਸੌਦੇ ਹੁੰਦੇ ਨਹੀਂ ਹੁੰਦੇ ਹਨਾ।
ਹਾਂਜੀ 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 ਹਾਂਜੀ।
ਤੇ ਮਾਨਤਾਨ ਹੋ ਜਾਣਾ ਇੱਕ ਪੱਚੀ ਚੋਂ। ਤੇ ਦੁੱਧ ਕਿੰਨਾ ਕਹਿ ਕੇ ਦੇਵਾਂਗੇ ਆਪਾਂ ਫੇਰ ਦੱਸੋ?
ਦੁੱਧ ਆਪਾਂ ਤੇਰਾਂ ਕਿਲੋ ਦੇ ਜਮਾ ਓਟੀ ਦੇਵਾਂਗੇ, ਦੇਣਾ ਵੱਧ ਮੈਂ ਨਹੀਂ ਜੀ।
ਠੀਕ ਆ, ਬਾਕੀ ਸਾਮੀ ਪਲੀ ਵੀ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਜਿਵੇਂ ਹੁਣ ਇਹ ਸੂਈ ਆ ਤਾਂ ਵੀ ਐਡਾ ਕੋਈ ਸੂਆ ਸਾਹ ਨਹੀਂ ਮੰਨਿਆ ਹਨਾ।
ਨਾ ਜੀ, ਜਮੇ ਨਹੀਂ ਮੰਨਿਆ ਜੀ ਕੋਈ, ਆਪੇ ਵਧੀਆ ਸੂਈ ਹੈ ਜੀ, ਜੇਰ ਜੂਰ ਆ ਪਈ ਹੈ ਤੁਹਾਡੇ ਸਾਹਮਣੇ।
ਓਕੇ ਆ ਜਮਾ ਗੱਲਬਾਤ। ਠੀਕ ਆ ਜੀ। ਤੇ ਨੰਬਰ ਫੇਰ ਬੋਲ ਦਿਓ ਜੀ।
ਚੁਰਾਸੀ ਤਿੰਨ ਅਠੱਤਰ ਬਾਹਠ ਛੇ ਸੌ ਸੋਲਾਂ।
ਹਾਂਜੀ, ਦੁਬਾਰਾ ਬੋਲੋ ਨੰਬਰ।
ਚੁਰਾਸੀ ਤਿੰਨ ਅਠੱਤਰ ਬਾਹਠ ਛੇ ਸੌ ਸੋਲਾਂ।
ਹੂੰ ਚੁਰਾਸੀ ਤਿੰਨ ਅਠੱਤਰ ਬਾਹਠ ਬਾਹਠ ਛੇ ਸੌ ਸੋਲਾਂ।
ਬਾਹਠ ਛੇ ਸੌ ਸੋਲਾਂ ਜੀ।
ਬਾਕੀ ਸਕਰੀਨ ਤੇ ਨੰਬਰ ਚੱਲੀ ਜਾਂਦਾ, ਨੋਟ ਕਰ ਲਓ। ਠੀਕ ਹੈ ਜੀ। ਤੇ ਇੱਕ ਝੋਟੀ ਤੁਹਾਨੂੰ ਇੱਕ ਦਿਖਾਤੀ, ਤੀਜਾ ਸੂਆ, ਇੱਕ ਪੱਚੀ, ਮਾਨਤਾਨ ਤੁਹਾਡਾ ਵਿੱਚੋਂ ਹੋ ਜਾਣਾ। ਦੁੱਧ ਦੀ ਮਿਲਕ ਕੰਪੈਸਿਟੀ ਰਹੂਗੀ ਤੇਰਾਂ ਤੋਂ ਪਲੱਸ। ਪਿੰਡ ਬੱਲੋ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਤੇ ਨੇੜੇ ਬਾਈਆਂ ਤਪਾ ਮੰਡੀ ਤੇ ਰਾਮਪੁਰਾ ਮੰਡੀ। ਧੰਨਵਾਦ ਜੀ।